ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਐਸੇ ਦੀਨ ਦਿਆਲ ਸਤਿਗੁਰੂ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਦੇ ਸ਼ੁਭ ਦਿਹਾੜੇ ਪਿਤਾ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਔਰ ਮਾਤਾ ਕ੍ਰਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਸ੍ਰੀ ਕੀਰਤਪੁਰ ਸਾਹਿਬ ਗੁਰਦੁਆਰਾ ਸੀਸ ਮਹਿਲ ਸਾਹਿਬ ਜੀ, ਜਿੱਥੇ ਅੱਜ ਸ਼ੋਭਨੀਕ ਹੈ, ਉਸ ਪਾਵਨ ਅਸਥਾਨ ਉੱਤੇ ਸਤਿਗੁਰਾਂ ਨੇ ਅਵਤਾਰ ਧਾਰਿਆ ਔਰ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਜਿੱਥੇ ਸਮੁੱਚਾ ਹੀ ਜਗਤ ਬੜੀ ਸ਼ਰਧਾ, ਭਾਵਨਾ, ਚੜ੍ਹਦੀ ਕਲਾ ਦੇ ਨਾਲ ਮਨਾ ਰਿਹਾ ਹੈ, ਉੱਥੇ ਹੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਹੁਰਾਂ ਵੱਲੋਂ, ਦਦੇਹਰ ਦੀਆਂ ਸੰਗਤਾਂ ਵੱਲੋਂ ਔਰ ਬੇਅੰਤ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਸਤਿਗੁਰੂ ਸਾਹਿਬਾਂ ਜੀ ਦਾ ਪ੍ਰਕਾਸ਼ ਗੁਰਪੁਰਬ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿਖੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ, ਗੁਰਬਾਣੀ ਦੇ ਸੰਪੂਰਨ ਭੋਗ ਪਏ ਨੇ ਔਰ ਹੁਣ ਸ਼ਾਮ ਤੱਕ ਦੀਵਾਨ ਸੱਜਣਗੇ। ਫਿਰ ਸੋਧਰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਰਾਤ ਦੇ ਦੀਵਾਨ ਸੱਜਣਗੇ ਔਰ ਸ਼ਾਮ ਵੇਲੇ ਜਦੋਂ ਸੰਪੂਰਨਤਾ ਹੀ ਹੋਵੇਗੀ ਦੀਵਾਨਾਂ ਦੀ, ਉਸ ਵੇਲੇ ਆਤਿਸ਼ਬਾਜ਼ੀ ਵੀ ਚਲਾਈ ਜਾਵੇਗੀ। ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅੱਠਵੀਂ ਜੋਤ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ। ਮੈਂ ਸਮੁੱਚੀ ਸੰਗਤ ਨੂੰ, ਦੇਸ਼ ਵਿਦੇਸ਼ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਲੱਗਣ, ਗੁਰ ਸ਼ਬਦ ਦੀ ਸੋਝੀ ਲੈਣ ਤੇ ਲੋਕ ਤੇ ਪਰਲੋਕ ਨੂੰ ਸੁਹੇਲੇ ਕਰਨ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਆਰਜਾ ਕੱਟ ਕੇ ਭਾਵੇਂ ਥੋੜ੍ਹਾ ਹੀ ਸਮਾਂ ਸੀ, ਪਰ ਸਤਿਗੁਰਾਂ ਨੇ ਓਨੇ ਸਮੇਂ ਦੇ ਵਿੱਚ ਇਹ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ। ਜਦੋਂ ਉਸ ਪਵਿੱਤਰ ਧਰਤੀ ਦੇ ਉੱਤੇ, ਦਿੱਲੀ ਦੀ ਧਰਤੀ ਦੇ ਉੱਤੇ ਬਗੈਰ ਕਿਸੇ ਵਿਤਕਰੇ ਤੋਂ, ਬਗੈਰ ਕਿਸੇ ਭਿੰਨ ਭੇਦ ਤੋਂ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਫਲਸਫਾ ਚਲਾਇਆ ਸੀ ਇੱਕ ਓੰਕਾਰ ਦਾ, ਉਸ ਫਲਸਫੇ ਨੂੰ ਉਜਾਗਰ ਕਰਕੇ ਸਤਿਗੁਰਾਂ ਨੇ ਇਸ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕੀਤੀ। ਸੋ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸੀਸ ਮਹਿਲ ਗੁਰਦੁਆਰਾ ਸਾਹਿਬ ਹਰ ਸਾਲ ਵੱਡੀ ਪੱਧਰ ਤੇ ਮਨਾਇਆ ਜਾਂਦਾ। ਔਰ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਆ ਕਿ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤਕਾਲਾਂ ਤੱਕ ਦੀਵਾਨ, ਫਿਰ ਰਾਤ ਦੇ ਦੀਵਾਨ ਰਾਤੜੀ ਦੇ ਸਜਣੇ ਆ। ਸਮੁੱਚੀਆਂ ਸੰਗਤਾਂ ਬੜੇ ਚਾਅ ਤੇ ਮਲਾਰ ਦੇ ਨਾਲ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਇਹ ਪਵਿੱਤਰ ਗੁਰਬਾਣੀ ਸਾਡੀ ਜ਼ਿੰਦਗੀ ਦਾ ਇੱਕ ਆਧਾਰ ਵੀ ਸਾਨੂੰ ਬਖਸ਼ਿਸ਼ ਕਰ ਦਿਓ। ਜਿਹੜਿਆਂ ਸਰੀਰਾਂ ਨੇ ਇਸ ਪਵਿੱਤਰ ਗੁਰਬਾਣੀ ਤੇ ਪਹਿਰਾ ਦਿੱਤਾ, ਉਹ ਲੋਕ ਤੇ ਪਰਲੋਕ ਸੁਹੇਲੇ ਕਰ ਗਏ। ਸਾਡੇ ਲਈ ਵੀ ਉਹ ਅੱਜ ਵੀ ਕੀਰਤੀਮਾਨ ਜਿਹੜੇ ਆ ਉਹ ਸਥਾਪਿਤ ਕਰ ਗਏ। ਸਾਨੂੰ ਵੀ ਸਤਿਗੁਰੂ ਜੀ ਸੋਝੀ ਬਖਸ਼ਿਸ਼ ਕਰਨ। ਬਹੁਤ ਬਹੁਤ ਵਧਾਈ। ਦੇਖੋ, ਮੈਂ ਅਕਸਰ ਕਹਿੰਦਾ ਹੁੰਦਾ, ਤੂੰ ਕਦੇ ਮੈਂ ਅਨਾਉਂਸ ਨਹੀਂ ਕਦੇ ਵੀ ਕੋਈ ਗੱਲ ਕੀਤੀ। ਅਨਾਉਂਸ ਇਸ ਕਰਕੇ ਨਹੀਂ ਕਰਦਾ, ਜਦੋਂ ਕਰਦਾ ਉਸੇ ਵੇਲੇ ਫਿਰ ਉਸ ਦਿਨ ਜਦੋਂ ਕੋਈ ਉਹਦੀ ਪਰਸਪਰ ਪ੍ਰੈਕਟੀਕਲੀ ਸ਼ੇਪ ਦਿੰਦੇ ਉਦੋਂ ਹੀ ਕਰਦਾ। ਸੋ ਇਹਦੇ ਲਈ ਵੀ ਤਤਪਰ ਹਾਂ, ਕਿਉਂਕਿ ਆਹ ਬਾਬਾ ਗੁਰਦਿੱਤਾ ਜੀ ਦਾ ਸਥਾਨ ਤੇ ਕੀਰਤਪੁਰ ਸਾਹਿਬ ਦਾ ਸਥਾਨ, ਇੱਥੇ ਕਾਰ ਸੇਵਾਵਾਂ ਵੀ ਸ਼ੁਰੂ ਹੋਈਆਂ ਤੇ ਉਹ ਬਾਗ ਵਾਲਾ ਵੀ ਕੰਸੈਪਟ ਹੁਣ ਤਾਂ ਅਸੀਂ ਸਾਰਿਆਂ ਨੂੰ ਹਦਾਇਤ ਕਰ ਦਿੱਤੀ ਆ ਕਿ ਜਿੰਨੇ ਵੀ ਮੈਨੇਜਰ ਸਾਹਿਬਾਨ ਹਰ ਇੱਕ ਘੱਟੋ ਘੱਟ ਇੱਕ ਇੱਕ ਏਕੜ ਜਿਹੜਾ ਆ ਉਹ ਜੰਗਲ ਸਥਾਪਿਤ ਕਰੇ। ਸੋ ਕੋਈ ਨਹੀਂ, ਇਹਨੂੰ ਵੀ ਹੁਣ ਆਹ ਕਾਰ ਸੇਵਾ ਤੋਂ ਬਾਅਦ ਇਧਰਲੇ ਪਾਸੇ ਨੂੰ ਵੀ ਹੁੰਦੇ, ਉਹ ਵੀ ਜ਼ਰੂਰ ਪੂਰਤੀ ਕਰਾਂਗੇ। ਇਹ ਜਿਹੜੀ ਸਰਕਾਰ ਆ, ਕਿਉਂਕਿ ਅੱਜ ਪਵਿੱਤਰ ਦਿਹਾੜਾ ਆ ਤੇ ਕਹਿਣਾ ਫਿਰ ਰਾਜਨੀਤੀ ਸ਼ਾਇਦ ਵਿੱਚ ਸਿੱਕਣ ਲੱਗ ਪਿਆ, ਪਰ ਤੁਸੀਂ ਸਾਰੇ ਮੇਰੇ ਤੋਂ ਵੱਧ ਪ੍ਰੈਸ ਵਾਲੇ ਜਾਣਦੇ ਆ, ਇਹ ਸਰਕਾਰ ਲੋਕਾਂ ਨੂੰ ਸੁਪਨੇ ਦਿਖਾਉਂਦੀ ਰਹੀ ਤੇ ਅੱਜ 2.5 ਸਾਲਾਂ ਬਾਅਦ ਲੋਕ ਇਹਨਾਂ ਦੁਆਲੇ ਹੋਏ ਹੋ। ਕਿਉਂ ਹੋਏ ਵਾ? ਉਹਦਾ ਕਾਰਨ ਹੀ ਵੱਡਾ ਇਹ ਆ ਕਿ ਇੱਥੇ 3 ਸਾਲ ਤਾਂ ਮੈਨੂੰ ਹੁਣ ਇੱਥੇ ਮੁੱਖ ਸੇਵਾਦਾਰ ਬਣੇ ਨੂੰ ਹੋ ਗਏ। ਹਰ ਸਾਲ ਹੀ ਇਹ ਗੱਲ ਕਹਿੰਦੇ ਆ ਵੀ ਭਾਈ ਇਹਨੂੰ ਜੇ ਨਹੀਂ ਕਰਾ ਸਕਦੇ, ਸਾਡੇ ਕੋਲ ਪਿੱਛੇ ਅਮਰੀਕਾ ਤੋਂ ਪਾਰਟੀ ਆਈ ਸੀ, ਉਹ ਕਹਿੰਦੇ ਅਸੀਂ ਕਰ ਦਿੰਦੇ ਆ। ਤੇ ਮੈਂ ਤੁਹਾਡੇ ਹੋਰ ਧਿਆਨ 'ਚ ਲਿਆ ਦਿਆਂ ਵੀ ਇਹ ਪਿੱਛੇ ਤਲਵੰਡੀ ਸਾਬੋ, ਉੱਥੇ ਸਾਡਾ ਤਖਤ, ਗੁਰੂ ਪਾਤਸ਼ਾਹ ਜੀ ਦਾ ਤਖਤ ਪਵਿੱਤਰ ਦਮਦਮਾ ਸਾਹਿਬ, ਉੱਥੇ ਜਦੋਂ ਮੀਂਹ ਪੈਣਾ ਤੇ ਲੋਕਾਂ ਨੇ ਮੈਨੂੰ ਟੈਲੀਫੋਨ ਕਰਨੇ ਪਈ ਜੀ ਇੱਥੇ ਤਾਂ ਦੇਖੋ ਪੈਰ ਨਹੀਂ ਲੰਘਣ ਨੂੰ, ਬੜੀ ਔਖਿਆਈ ਆ। ਹੁਣ ਅਸੀਂ ਉਹ ਸਾਰੇ ਉਹ ਵੀ ਆਪਣੇ ਖਰਚੇ ਤੋਂ ਪੂਰੇ ਕੀਤੇ ਤੇ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦਿਆਂ ਦੇ ਵਿੱਚ ਮੈਂ ਸਮਝਦਾ ਮੁੱਕਰੇ ਨਹੀਂ ਗੇ। ਹੁਣ 2-3 ਦਿਨ 4 ਦਿਨ ਪਹਿਲਾਂ ਇੱਕ ਡੈਪੂਟੇਸ਼ਨ ਭੇਜਿਆ ਪਈ ਜੀ ਇਹ ਜਿਹੜਾ ਦਮਦਮਾ ਸਾਹਿਬ ਦਾ ਸ਼ਹਿਰ ਦਾ ਇਹਦਾ ਵੀ ਕਾਰਿਆ ਕਰ ਦਿਓ। ਸੋ ਮੇਰਾ ਕਹਿਣ ਤੋਂ ਭਾਵ ਜੇ ਸਰਕਾਰ ਇਹ ਹਥਿਆਰ ਸਿੱਟ ਗਈ ਡਿਵੈਲਪਮੈਂਟ ਦੇ ਕੰਮਾਂ ਤੋਂ, ਤੇ ਇਹ ਤਾਂ ਪਵਿੱਤਰ ਜਿਹੜਾ ਆਪਾਂ ਕਹਿ ਦਿੰਦੇ ਆ ਕੀਰਤਪੁਰ ਸਾਹਿਬ ਪਵਿੱਤਰ ਸਥਾਨ ਹੈ ਜਿੱਥੇ ਸਿੱਖ ਦੀ ਆਖਰੀ ਮੰਜ਼ਿਲ ਆ, ਤੇ ਇੱਥੇ ਵੀ ਮੈਂ ਸਮਝਦਾ ਇਹ ਵਿਤਕਰਾ ਕਰਨਾ ਸਰਕਾਰ ਲਈ ਬਹੁਤ ਮਾੜੀ ਤੇ ਮੰਦਭਾਗੀ ਗੱਲ ਹੈ।